ਸਾਨੂੰ ਮਾਰ ਦਿਓ, ਸਾਡੇ ਤੇ ਹਮਲਾ ਹੋਰ ਕਰਾ ਦਿਓ, ਮਾਰ ਦਿਓ।
ਜਿਹੜੇ ਵੀਡੀਓ 'ਚ ਹੈਗੇ ਉਹ ਅਰੈਸਟ ਕਰ ਲਏ ਨੇ ਸਰ, ਪੁੱਛਿਆ ਵੀ ਨਹੀਂ ਹੈਗਾ ਵੀ ਤੇ ਬਾਕੀ ਬੰਦੇ ਕੌਣ ਅਣਪਛਾਤੇ।
ਨਹੀਂ, ਹੁਣ ਮੇਰੀ ਗੱਲ ਸੁਣ, ਤੇਰੇ ਤੇਰੇ ਸਾਹਮਣੇ ਬਿਠਾ ਕੇ ਇੰਟਰੋਗੇਸ਼ਨ ਕਰੀਏ? ਦੱਸੋ ਮੈਨੂੰ।
ਉਹ ਸਰ, ਮੈਂ ਵੀ ਥਾਣੇ ਮੈਂ ਵੀ ਰਿਹਾ, ਮੈਂ ਵੀ ਰਿਹਾ।
ਤੂੰ ਵੀ ਪੁਲਿਸ 'ਚ ਹੈ, ਤੂੰ ਵੀ ਪੁਲਿਸ 'ਚ ਹੈ ਨਾ?
ਅੱਧ- ਅੱਧੇ ਘੰਟੇ 'ਚ ਸਾਰਾ ਕੁਝ ਬਕ ਦਿੰਦੇ ਨੇ।
ਠੀਕ ਹੈ। ਅੱਛਾ।
ਅਸੀਂ ਵੀ ਰਹੇ ਹਾਂ, ਮੈਂ ਵੀ ਥਾਣੇ 'ਚ ਹੀ ਰਿਹਾ, ਮੈਂ ਪਾਤੜਾਂ ਵੀ ਰਿਹਾ, ਮੈਂ ਇੱਥੇ ਵੀ ਰਿਹਾ।
ਠੀਕ ਹੈ।
ਹਾਂਜੀ।
ਠੀਕ ਹੈ, ਚਲੋ ਕੋਈ ਨੀ। ਚਲੋ ਬੈਠਣਾ ਬੈਠੋ, ਦੇਖੋ ਸਾਡੀ ਤਫਤੀਸ਼ ਚੱਲ ਰਹੀ ਹੈ।
ਇਹ ਜਸਮਨ ਉਹਨਾਂ ਦਾ ਸਾਡਾ ਕੋਈ ਰੋਲਾ ਨਹੀਂ ਸੀ ਸਰ, ਇਹਦੇ ਨਾਲ ਕੋਈ ਲੜਾਈ ਝਗੜਾ ਨਹੀਂ ਸੀ ਜਸਮਨ। ਇਹ ਜਸਮਨ ਆਹ ਦੇਖੋ ਤੁਸੀਂ, ਜਸਮਨ ਨੇ ਪਟਿਆਲੇ ਆਉਣ ਤੋਂ ਪਹਿਲਾਂ, ਹਮਲਾ ਕਰਨ ਤੋਂ ਪਹਿਲਾਂ ਇੰਨੇ ਪੈਸੇ ਦਿਖਾ ਕੇ
ਕਰਾਈ ਹੈ।
ਰਾਤ ਨੂੰ ਡੇਢ ਵਜੇ
ਆਹ ਟੈਂਕੀਆਂ ਫੁੱਲ ਕਰਾ ਕੇ, ਇਹ ਟੈਂਕੀਆਂ ਫੁੱਲ ਕਰਾ ਕੇ ਸਾਡੇ ਕੋਲ ਪ੍ਰੂਫ ਪਏ ਆ, ਇੰਨਾ ਪੈਸਾ ਲੈ ਕੇ ਆਏ ਆ।
ਲੋਕੇਸ਼ਨ ਦਾ
ਨਾਮ ਹੈ ਜੀ, ਪਰਚੇ 'ਚ ਨਾਮ ਹੈ।
ਉਹਦੇ ਬਾਪ ਦਾ ਖਜ਼ਾਨ ਸਿੰਘ ਦਾ ਨਾਮ ਹੈ, ਉਹਦੇ
ਉਹਦਾ ਚਾਚਾ ਹਮਲਾ ਕਰਕੇ ਗਿਆ ਜੀ ਘਰੇ।
ਘਰ ਵਾਲੀ ਦਾ ਨਾਮ ਹੈ,
ਇਹਦਾ ਸਾਲਾ ਜੀ, ਇਹਦੀ ਘਰ ਵਾਲੀ ਆ ਜੀ। ਇਹਨੇ ਸਾਤੇ ਆ ਕੇ ਇਹਨਾਂ ਨਾਲ ਸਾਡੇ ਕੋਲ ਲਿੰਕ ਨਹੀਂ ਸੀ ਜੀ, ਇਹਨਾਂ ਸਾਡੇ ਕੋਲ ਲਿੰਕ ਨਹੀਂ। ਸਾਡੇ ਦੁਪਹਿਰ ਦੇ ਦੋ ਵਜੇ ਦੁਪਹਿਰ ਸੁੱਤੇ ਪਏ ਨੇ। ਸਿਰਫ ਜਨਾਨੀਆਂ ਜਨਾਨੀਆਂ ਬਣਾ ਕੇ ਗੁੰਡਾਗਰਦੀ ਕਰਾਈ ਆ ਵੀਹ ਪੱਚੀ ਬੰਦੇ ਸੀ।
ਦੁਪਹਿਰ ਦਾ ਟਾਈਮ ਹੈ ਸਰ, ਇੱਕ ਵਾਰੀ ਵੀਡੀਓ ਦੇਖੋ, ਕਿੰਨਾ ਬੁਰਾ ਹਾਲ ਕੀਤਾ ਜੀ ਮਹੱਲੇ ਦੇ ਵਿੱਚ ਉਹਨਾਂ ਨੇ।
ਪੂਰੇ ਪ੍ਰੂਫ ਨੇ ਸਾਡੇ ਕੋਲ।
ਫਿਰ ਇਹ ਅਰੈਸਟ ਅਰੈਸਟ ਹੋਇਆ ਹੋਇਆ ਨਾ?
ਸਰ, ਜਿਹੜੇ ਇਹਦੇ ਨਾਲ ਅਣਪਛਾਤੇ ਆ, ਉਹਨਾਂ ਨੂੰ ਤਾਂ ਇੱਕ ਵੀ ਲੀਕ ਨਹੀਂ ਵੱਜੀ ਹਜੇ ਤੱਕ। ਜੇ ਇਹੀ ਕੰਮ ਸਾਡੇ ਵਰਗਿਆਂ ਨੇ ਕਿਸੇ ਨੇ ਕਰਿਆ ਹੁੰਦਾ, ਹੁਣ ਤੱਕ ਮਾਰ ਦੇਣਾ ਆਹ ਦੇਖੋ ਕਿੰਨੇ ਬੰਦਿਆਂ ਦਾ ਚਾਚਾ ਫਿਰ ਰਿਹਾ ਉਹਦਾ ਬਾਣੇ ਦੇ ਵਿੱਚ।
ਦੋ ਮਿੰਟ 'ਚ ਚੱਕ ਲਿਆਉਣਾ ਸੀਗਾ।
ਜੇ ਸਾਨੂੰ ਇਨਸਾਫ ਦਿੱਤਾ ਜਾਊਗਾ, ਅਸੀਂ ਤੁਹਾਨੂੰ ਕਹਿੰਦੇ ਵੀ ਹਾਂ ਸਰ, ਵੀ ਹਾਂ।
ਇੱਕ ਮਿੰਟ ਕਰੇ ਉਹਦੀ ਤਲਵਾਰ ਇਹਨਾਂ ਨੇ ਜੀ ਗਲੀ ਮੁਹੱਲੇ ਨੂੰ ਕਹਿੰਦੇ ਕਿ ਤੁਸੀਂ ਬੋਲੋਗੇ, ਅਸੀਂ ਤੁਹਾਡੇ ਤੋਂ ਕਿਰਪਾਨਾਂ ਨਾਲ।
ਤੇਰਾਂ ਤਰੀਕ ਦੀ ਐਪਲੀਕੇਸ਼ਨ ਤੁਹਾਡੇ ਕੋਤਵਾਲੀ ਥਾਣੇ ਤੇ ਐਸਐਸਪੀ ਵੱਲੋਂ ਮਾਰਕ ਹੋਈ ਹੈ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ ਹਜੇ ਤੱਕ।
ਬੰਦਾ ਕਿਹਨੇ ਫੜਿਆ?
ਹਾਂਜੀ।
ਉਹਦਾ ਆਪ ਸਰ ਅਰੈਸਟ ਹੋਇਆ।
ਆਪ ਅਰੈਸਟ ਹੋਇਆ ਜੀ, ਅਸੀਂ ਪਤਾ ਕਰਾ ਲਿਆ ਸਰਹੰਦ ਤੋਂ।
ਸਮਰਪਣ ਕੀਤਾ ਉਸਨੇ।
ਇਹ ਮੁੰਡਾ ਜੀ ਕੁਲਵਿੰਦਰ ਸਿੰਘ ਪੁੱਟਾ ਜੀ, ਉਹਨਾਂ ਕੋਲੇ ਰਹਿੰਦਾ ਸੀਗਾ।
ਅੱਛਾ।
ਹਾਂਜੀ।
ਤੇ ਜੇ ਕੋਈ ਬੰਦਾ ਆਤਮ ਸਮਰਪਣ ਕਦ ਕਿਉਂ ਕਰਦਾ ਹੁੰਦਾ? ਜਦੋਂ ਪੁਲਿਸ ਰੇਡਾਂ ਕਰਦੀ ਹੈ, ਠੀਕ ਹੈ, ਪੁਲਿਸ ਪ੍ਰੈਸ਼ਰ ਪਾਉਂਦੀ ਹੈ, ਤਾਂ ਹੀ ਬੰਦਾ ਆਤਮ ਸਮਰਪਣ ਕਰਦਾ। ਖੁਸ਼ੀ ਖੁਸ਼ੀ ਤੇ ਨਹੀਂ ਆਉਂਦਾ ਕੋਈ ਜੇਲ੍ਹ ਜਾਂਦਾ ਖੁਸ਼ੀ ਖੁਸ਼ੀ। ਤੁਸੀਂ ਪਹਿਲਾਂ ਇਸ ਮੈਟਰ 'ਚ ਮੈਨੂੰ ਮਿਲੇ ਹੋ ਕਦੇ?
ਮੈਂ ਤਾਂ ਸਰ ਇੱਥੇ ਹੀ ਮਿਲ ਕੇ ਜਾਂਦਾ ਰਿਹਾ, ਇੱਥੇ ਮੈਨੂੰ ਲੱਡੂ ਜਿਹੇ ਦੇ ਕੇ ਤੋੜ ਦਿੰਦੇ ਨੇ।
ਜਿਸ ਦਿਨ ਦਾ ਮੁੰਡਾ ਫੜਿਆ ਜੀ, ਸਾਨੂੰ ਥਾਣੇ ਤੋਂ ਬਾਹਰ ਹੀ ਮੋੜ ਦਿੰਦੇ ਆ।
ਸਰ, ਮੇਰੇ- ਸਾਡੇ ਕੋਲ ਸਾਡੇ ਕੋਲ ਜਾਣ ਪਛਾਣ ਵੀ ਨਹੀਂ ਕਰਾਈ ਗਈ।
ਅੱਧੇ ਘੰਟੇ ਬਾਅਦ ਆਇਓ, ਘੰਟੇ ਬਾਅਦ ਅੱਠ ਵਜੇ ਆਇਓ।
ਮੇਰੇ ਤੇ ਹਮਲਾ ਹੋਇਆ ਸੀਗਾ ਬਿਲਕੁਲ ਵੀ ਵੀ ਇਹ ਦੋਸ਼ੀ ਇਹੀ ਆ ਬੰਦਾ ਜਿਹਨੂੰ ਅਸੀਂ ਪਕੜਿਆ ਹੈ।
ਪਰਚਾ ਦਰਜ ਹੋ ਗਿਆ ਤੁਹਾਡਾ?
ਪਰਚਾ ਦਰਜ ਹੋਇਆ ਪਿਆ। ਬੰਦਿਆਂ ਨੇ ਮੇਰੇ ਤੇ ਹਮਲਾ ਕਰਿਆ ਜੀ। ਪੁਲਿਸ ਪੁਲਿਸ ਦੇ ਉੱਤੇ ਅਸੀਂ ਇਨਸਾਫ ਲੈਣ ਵਾਸਤੇ ਆਏ ਆ, ਰੋਜ਼ ਆਉਂਦੇ ਆ, ਸਾਨੂੰ ਜਲੀਲ ਕਰਕੇ ਕਰ ਕੱਢਿਆ ਜਾਂਦਾ ਜੀ ਉਰੇ।
ਪੁਲਿਸ ਵਾਲੇ ਧਮਕੀ ਦੇ ਰਹੇ ਆ ਮੈਨੂੰ, ਕਹਿੰਦੇ ਪਰਚਾ ਕਰ ਦਾਂਗੇ ਤੇਰੇ ਤੇ।
ਪੁੱਛਦੇ ਪੁਲਿਸ ਨੂੰ- ਜੇ ਪੁਲਿਸ ਨੂੰ ਅਸੀਂ ਕਹਿੰਦੇ ਆ ਵੀ ਤੁਸੀਂ ਇਹਨਾਂ ਦਾ ਰਿਮਾਂਡ ਲੈ ਲਿਆ, ਕਹਿੰਦਾ ਅਸੀਂ ਇਹਨੂੰ ਥੋੜੀ ਮਾਰ ਸਕਦੇ ਆ। ਜਿਹਨੇ ਮੇਰੇ ਤੇ ਹਮਲਾ ਕਰਿਆ ਉਹ ਤਾਂ ਮੈਨੂੰ ਮਾਰ ਕੇ ਚਲਾ ਜਾਂਦਾ, ਹੁਣ ਤਾਂ ਮੇਰਾ ਭੋਗ ਵੀ ਪੈ ਜਾਣਾ ਸੀ, ਫੋਟੋ ਤੇ ਹਾਰ ਵੀ ਟੰਗਿਆ ਜਾਣਾ ਸੀ, ਮੇਰੇ ਬੱਚੇ ਅਨਾਥ ਹੋ ਜਾਣੇ ਸੀਗੇ। ਤੇ ਹੁਣ ਅਸੀਂ ਦੱਸੋ ਕੀ ਕਰੀਏ? ਅਸੀਂ ਤਾਂ ਦੁਖੀ ਹੋਏ ਪਏ ਆ ਇਸ ਪ੍ਰਸ਼ਾਸਨ ਤੋਂ, ਇਸ ਸਰਕਾਰ ਤੋਂ। ਅਸੀਂ ਤਾਂ ਕਹਿੰਦੇ ਆ ਵੀ ਸਾਨੂੰ ਸਾਨੂੰ ਮਾਰ ਦਿਓ, ਸਾਡੇ ਤੇ ਹਮਲਾ ਹੋਰ ਕਰਾ ਦਿਓ, ਮਾਰ ਦਿਓ, ਪੂਰੀ ਖਤਮ ਕਰ ਦਿਓ ਸਾਨੂੰ।
ਝਾੜੂ ਸਰਕਾਰ ਨੂੰ ਸ਼ਰਮ ਆਣੀ ਚਾਹੀਦੀ ਹੈ, ਇੰਨਾ ਗੁੰਡਾ ਰਾਜ ਹੋ ਰਿਹਾ ਇਸ ਟਾਈਮ ਪਟਿਆਲੇ ਦੇ ਵਿੱਚ, ਰੋਜ਼ ਨਵੀਂ ਖਬਰ ਆ ਰਹੀ ਹੈ।
ਆ ਪਾਣੀ ਲੈ ਲੈ।
ਆ ਪਹਿਲਾਂ ਪਹਿਲਾਂ ਕਰਨਲ ਬਾਠ ਵਾਲਾ ਕੰਮ ਹੋ ਗਿਆ।
ਇਹ ਕਰਨਲ ਬਾਠ ਵਾਲੇ ਦਿਨ ਦਾ ਹੀ ਹੋਇਆ ਪਿਆ। ਪਹਿਲਾਂ ਸਾਡੇ ਉੱਤੇ ਕਾਂਡ ਹੋਇਆ, ਫਿਰ ਕਰਨਲ ਬਾਠ ਤੇ ਹੋਇਆ। ਜਦੋਂ ਕਰਨਲ ਬਾਠ ਨੂੰ ਨਹੀਂ ਇਨਸਾਫ ਮਿਲਿਆ, ਸਾਡੇ ਅਸੀਂ ਤਾਂ ਆਮ ਲੋਕ ਹੈ।
ਮੇਰੇ ਪਰਿਵਾਰ ਨੂੰ, ਇੱਕ ਪੁਲਿਸ ਮੁਲਾਜ਼ਮ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਰਿਹਾ ਤਾਂ ਮੈਨੂੰ ਧਰਨੇ ਤੇ ਬੈਠਣਾ ਪਿਆ।
ਪੁਲਿਸ ਤਾਂ ਦੂਜਿਆਂ ਨੂੰ ਇਨਸਾਫ ਦੇਣ ਵਾਸਤੇ ਬਣੀ ਹੈ ਜੀ।
ਪਤਾ ਨਹੀਂ ਵੀਰ ਜੀ, ਮੈਨੂੰ ਤਾਂ ਮਿਲਿਆ ਨਹੀਂ ਸੀਗਾ।
ਚਾਰ ਦੇ ਬਜ਼ੁਰਗ ਲੇਡੀ ਆ, ਲੇਡੀ ਆ, ਇਹ ਦਿਖਾਓ ਵੀ।
ਮੇਨ ਪੈਸਾ ਲੈ ਕੇ ਭੱਜੇ ਨੇ
ਮੇਨ ਤਾਂ ਇਹੀ ਆ।
ਉਹ ਸੁਣੋ ਯਾਰ, ਪੈਸਾ ਲੈਣਾ ਅੱਡ ਗੱਲ ਆ।
ਜੀ। ਹਾਂਜੀ,
ਥਾਣੇਦਾਰ ਸਾਹਿਬ, ਹੁਣ ਮੇਰੀ ਗੱਲ ਦਾ ਜਵਾਬ ਦਿਓ। ਤੁਸੀਂ ਵੀਡੀਓ ਤੁਸੀਂ ਵੀਡੀਓ 'ਚ ਕਹਿ ਰਹੇ ਹੋ ਬੰਦੇ ਆ, ਆ ਲੇਡੀਆਂ ਕਿੱਥੇ?
ਇਹ ਪਿੱਛੇ ਖੜੀਆਂ ਸੀ, ਇਹ ਪਿੱਛੇ ਖੜੀਆਂ ਸੀ ਤੀਸਰੀ ਗੱਡੀ 'ਚ,
ਦਿਖਾਓ, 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 ਦਿਖਾਓ।
ਕਿੱਥੇ ਨਹੀਂ ਵੀਡੀਓ ਬਣੀ?
ਤੀਜੇ ਪਿੱਛੇ ਤੀਜੀ ਗੱਡੀ 'ਚ ਖੜੀਆਂ ਸੀਗੀਆਂ ਇਹ।
ਪਿੱਛੇ ਗੱਡੀ ਖੜੀ ਸੀ ਇੱਕ, ਇੱਕ ਗੱਡੀ ਪਿੱਛੇ ਖੜੀ
ਹੁਣ ਉਹ ਪਿੱਛੇ ਹੋ ਗਈਆਂ।
ਹਾਂਜੀ
ਸੀ, ਤਿੰਨ ਗੱਡੀਆਂ ਆਈਆਂ ਸੀ।
ਮੇਰੀ ਗੱਲ ਸੁਣੋ, ਤੁਹਾਡੇ ਬਿਆਨਾਂ ਦੇ ਪਰਚਾ ਦਰਜ ਹੋਇਆ।
ਸਰ, ਤੁਹਾਨੂੰ ਕਿਵੇਂ ਪਤਾ ਵੀ ਇਹ ਹੈ ਨਹੀਂ ਸੀ ਨਾਲ?
ਮੈਂ ਤੁਹਾਨੂੰ ਪੁੱਛ ਰਿਹਾ ਮੈਂ ਹੈ ਮੈਂ ਕਦੋਂ ਕਿਹਾ ਨਹੀਂ ਹੈ?
ਤੁਹਾਨੂੰ ਤੁਸੀਂ ਕਿਵੇਂ ਕਹਿ ਸਕਦੇ ਵੀ ਇਹ ਨਾਲ ਨਹੀਂ ਹੈ ਸੀਗੇ? ਤੁਸੀਂ ਕਿਵੇਂ ਕਹਿ ਸਕਦੇ ਲੇਡੀ ਦੇ ਨਾਲ ਨਹੀਂ?
ਹੈਗੀਆਂ ਸੀਗੀਆਂ ਸਰ,
ਦਿਖਾਓ ਕਿੱਥੇ ਹੈ।
ਵੀਡੀਓ 'ਚ ਨਹੀਂ ਹੈਗੇ, ਵੀਡੀਓ 'ਚ ਨਹੀਂ ਹੈਗੇ, ਬੈਕ ਪਿੱਛੇ ਖੜੀਆਂ ਗੱਡੀ 'ਚ।
ਹੈਗੀਆਂ, ਉਹ ਪਿੱਛੇ ਗੱਡੀ 'ਚ ਬੈਠੀਆਂ ਨੇ।
ਪਿੱਛੇ ਗੱਡੀ ਖੜੀ ਸੀ ਜੀ ਉਹਨਾਂ ਦੀ।
ਤਿੰਨ ਗੱਡੀਆਂ ਸੀਗੀਆਂ, ਨਾਲੇ ਦੇ ਉੱਪਰ ਗੱਡੀ ਖੜੀ ਆ, ਦੋ ਗੱਡੀਆਂ ਨਾਲ ਹਮਲਾ ਕਰਿਆ ਜੀ ਇਹਨਾਂ ਨੇ।
ਦੇਖੋ, ਮੇਰੀ ਗੱਲ, ਕੌਣ ਗੱਲ ਸਭ?
ਸਾਰਾ ਮਹੱਲਾ ਗਵਾਹ, ਤੁਸੀਂ ਸਰ ਸਾਨੂੰ ਗਲਤ ਸਾਬਤ ਕਰ ਰਹੇ ਹੋ ਵੀ ਉਹ ਨਾਲ ਨਹੀਂ ਹੈਗੀਆਂ।
ਮੈਂ ਤੈਨੂੰ ਪੁੱਛ ਰਿਹਾ, ਵੀਡੀਓ 'ਚ ਕਿੱਥੇ ਨੇ?
ਜਿਹੜੇ ਵੀਡੀਓ 'ਚ ਹੈਗੇ ਉਹ ਅਰੈਸਟ ਕਰ ਲਏ ਨੇ?
ਕਿਉਂ ਨਹੀਂ ਕੀਤੇ?
ਸਰ ਜਿਹੜੇ
ਕਿੱਥੇ ਕਰੇ ਨੇ?
ਆ ਦੋ ਕੀ ਨਹੀਂ ਕੀਤੇ ਆ?
ਨਾ ਉਹਨਾਂ ਦਾ ਹਥਿਆਰ ਜ਼ਮਾਨਤ ਹੋਈ ਜੀ।
ਕਿਹਨੇ ਕਰੇ? ਉਹ ਤਾਂ ਦੋ ਕਰੇ ਆ, ਬਾਕੀ ਉਹਨਾਂ ਤੋਂ ਪੁੱਛਿਆ ਵੀ ਨਹੀਂ ਹੈਗਾ ਵੀ ਤੇ ਬਾਕੀ ਬੰਦੇ ਕੌਣ ਅਣਪਛਾਤੇ।
ਇੱਕ ਦੀ ਤਾਂ ਜ਼ਮਾਨਤ ਵੀ ਹੋ ਗਈ ਸਰ।
ਨਹੀਂ, ਹੁਣ ਮੇਰੀ ਗੱਲ ਸੁਣ, ਤੇਰੇ ਤੇਰੇ ਸਾਹਮਣੇ ਬਿਠਾ ਕੇ ਇੰਟਰੋਗੇਸ਼ਨ ਕਰੀਏ? ਦੱਸੋ ਮੈਨੂੰ।
ਉਹ ਸਰ, ਮੈਂ ਵੀ ਥਾਣੇ ਮੈਂ ਵੀ ਰਿਹਾ, ਮੈਂ ਵੀ ਰਿਹਾ, ਅੱਧ- ਅੱਧੇ ਘੰਟੇ 'ਚ ਸਾਰਾ ਕੁਝ ਬਕ ਬਕ ਦਿੰਦੇ ਨੇ।
ਤੂੰ ਵੀ ਪੁਲਿਸ 'ਚ ਹੈ, ਤੂੰ ਵੀ ਪੁਲਿਸ 'ਚ ਹੈ ਨਾ? ਠੀਕ ਹੈ, ਅੱਛਾ,
ਅਸੀਂ ਵੀ ਰਹੇ ਹਾਂ, ਮੈਂ ਵੀ ਥਾਣੇ 'ਚ ਹੀ ਰਿਹਾ, ਮੈਂ ਪੰਪ ਦਾ ਵੀ ਰਿਹਾ, ਮੈਂ ਇੱਥੇ ਵੀ ਰਿਹਾ।
ਠੀਕ ਹੈ, ਠੀਕ ਹੈ, ਠੀਕ ਹੈ, ਚਲੋ ਕੋਈ ਨੀ।
ਹਾਂਜੀ,
ਚਲੋ ਬੈਠਣਾ ਬੈਠੋ, ਦੇਖੋ ਸਾਡੀ ਤਫਤੀਸ਼ ਚੱਲ ਰਹੀ ਆ।
ਸਰ, ਰਿਕੁਐਸਟ ਹੈ ਜੇ ਸਾਥ ਦੇ ਸਕਦੇ ਹੋ ਦੇ ਦਿਓ।
ਬ੍ਰਦਰ, ਦੇ ਤਾਂ ਰਹੇ ਆ, ਹੋਰ ਕੀ ਹੁੰਦਾ ਯਾਰ?
ਪਰ ਨਹੀਂ ਨਹੀਂ, ਕੋਈ ਗੱਲ ਨਹੀਂ।
ਤੂੰ ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਸੁਣ।
ਅਸੀਂ ਇੰਨੇ ਦੁਖੀ ਆ, ਤੁਸੀਂ ਦੇਖੋ, ਤੁਸੀਂ ਹਨਾ
ਬੰਦਾ ਮੇਰੀ ਛੋਟੇ ਵੀ
ਸਾਰੇ
ਫੈਮਿਲੀ ਵਾਲੇ ਹੋ।
ਬ੍ਰਦਰ, ਬ੍ਰਦਰ ਮੇਰੀ ਗੱਲ ਇੱਕ ਮਿੰਟ ਸੁਣ, ਮੇਰੀ ਗੱਲ ਸੁਣ। ਤਿੰਨ ਸੌ ਸੱਤ ਦਾ ਪਰਚਾ ਦਰਜ ਹੈ, ਠੀਕ ਹੈ। ਬੰਦਾ ਇੱਕ ਉਦੋਂ ਅਰੈਸਟ ਹੋਇਆ, ਇੱਕ ਦੂਜਾ ਮੇਨ ਬੰਦਾ ਜਸਮਨ ਉਹ ਅਰੈਸਟ ਹੋ ਗਿਆ, ਦੋ ਬੰਦੇ ਦੇ ਕਹਿਣ ਤੇ ਨਾਮਜ਼ਦ ਹੋ ਗਏ ਆ। ਹੋਰ ਦੱਸੋ ਕੀ ਹੁੰਦਾ? ਹਰ ਚੀਜ਼ ਨੂੰ ਟਾਈਮ ਲੱਗਦਾ ਯਾਰ।
ਲੇਡੀਜ਼ ਮੇਨ ਆ, ਲੇਡੀਜ਼ ਮੇਨ ਆ, ਇਹ ਮੇਨ ਆ ਲੇਡੀਜ਼, ਮਾਸਟਰ ਮਾਈਂਡ ਹੈ।
ਉਹ ਠੀਕ ਹੈ ਬ੍ਰਦਰ, ਸਾਡਾ ਕੰਮ ਹੈ ਤਫਤੀਸ਼ ਕਰਨਾ, ਬਿਲਕੁਲ
ਮਾਸਟਰ ਮਾਈਂਡ
ਮਾਸਟਰ ਮਾਈਂਡ ਦਾ ਇਹ ਆ,
ਠੀਕ ਹੈ।
ਨੂੰ ਫੜਦੇ ਨਹੀਂ ਪੁਲਿਸ ਜੀ।
ਇਹ ਜਸਮਨ ਉਹਨਾਂ ਦਾ ਸਾਡਾ ਕੋਈ ਰੋਲਾ ਨਹੀਂ ਸੀ ਸਰ, ਇਹਦੇ ਨਾਲ ਕੋਈ ਲੜਾਈ ਝਗੜਾ ਨਹੀਂ ਸੀ।
ਸਰ ਜੀ, ਮਾਸਟਰ ਮਾਸਟਰ ਮਾਈਂਡ ਇਹਨੇ ਲੇਡੀਜ਼ ਨੇ ਕਰਾਈ ਆ ਲੜਾਈ।
ਜਸਮਨ, ਇਹ ਜਸਮਨ, ਆਹ ਦੇਖੋ ਤੁਸੀਂ, ਜਸਮਨ ਨੇ ਪਟਿਆਲੇ ਆਉਣ ਤੋਂ ਪਹਿਲਾਂ, ਹਮਲਾ ਕਰਨ ਤੋਂ ਪਹਿਲਾਂ ਇੰਨੇ ਪੈਸੇ ਦਿਖਾ ਕੇ ਆਹ ਆਹ ਟੈਂਕੀਆਂ
ਰਾਤ ਨੂੰ ਡੇਢ ਵਜੇ ਉਰੇ ਪਟਿਆਲੇ ਸੀਗੀਆਂ ਸਰ।
ਉਹ ਲੋਕੇਸ਼ਨ 'ਚ ਸਭ ਕੁਝ ਕਲੀਅਰ ਹੋ ਰੂ, don't ਵਰੀ, ਫਿਕਰ ਨਾ ਕਰੋ।
ਫੁੱਲ ਕਰਾ ਕੇ, ਆ ਦੇਖੋ, ਇਹ ਟੈਂਕੀਆਂ ਫੁੱਲ ਕਰਾ ਕੇ ਸਾਡੇ ਕੋਲ ਪ੍ਰੂਫ ਪਏ ਆ, ਇੰਨਾ ਪੈਸਾ ਲੈ ਕੇ ਆਏ ਆ।
ਕੋਈ ਨਾ ਕੋਈ,
ਕਹਿੰਦੇ ਆਪਣੀ।
ਲੋਕੇਸ਼ਨ ਦਾ ਫੋਨ ਸਰ ਘਰੇ ਹੋ ਸਕਦਾ।
ਤੁਸੀਂ ਮੇਰੇ ਕੋਲ।